ਤੇ ਜਦੋਂ ਉਹਨਾਂ ਦਾ ਐਕਸੀਡੈਂਟ ਹੋ ਗਿਆ, ਇੰਨਾ ਭਿਅੰਕਰ ਐਕਸੀਡੈਂਟ ਹੋਇਆ ਬਹੁਤ ਜ਼ਿਆਦਾ, ਉਹਦੀ ਬਚਣ ਦੀ ਉਮੀਦ ਕੋਈ ਨਹੀਂ ਸੀ। ਜਿਹੜਾ ਲੱਕ ਦੀਆਂ ਹੱਡੀਆਂ ਸੀ ਨਾ ਉਹ ਸੀਗੀਆਂ, ਮਣਕੇ ਸੀ ਨਾ, ਉਹ ਦਬ ਗਏ ਸੀਗੇ। ਡਾਕਟਰਾਂ ਨੇ ਜਦੋਂ ਉਹਨਾਂ ਦੇ ਐਕਸਰੇ ਵਗੈਰਾ ਕੀਤੇ, ਡਾਕਟਰ ਨੇ ਬੋਲਿਆ ਸੀਗਾ ਕਿ ਇਹਦਾ ਆਪ੍ਰੇਸ਼ਨ ਹੋਊਗਾ ਮਣਕਿਆਂ ਦਾ, ਜਿਹੜੇ ਪਿਛਲੇ ਮਣਕੇ ਉਹ ਕਹਿੰਦੇ ਬਿਲਕੁਲ ਵੀ ਉੱਠ ਨਹੀਂ ਸਕਦੀ ਗੀ ਜਿੰਨਾ ਚਿਰ ਇਹਦਾ ਆਪ੍ਰੇਸ਼ਨ ਨਹੀਂ ਹੋਣਾ ਗਾ। ਤਾਂ ਡਾਕਟਰਾਂ ਨੇ ਬੋਲਿਆ ਸੀ ਕਿ 3 ਮਹੀਨੇ ਉਹ ਬੈੱਡ ਤੋਂ ਬਿਲਕੁਲ ਨਹੀਂ ਉੱਠ ਸਕਦੀ ਗੀ। ਪਰ ਪਰਮੇਸ਼ਰ ਦਾ ਇੰਨਾ ਧੰਨਵਾਦ ਕਰਦੇ, 15 ਦਿਨਾਂ ਦੇ ਵਿੱਚ ਵਿੱਚ ਹੀ ਉਹ ਭੈਣ ਬਿਲਕੁਲ ਉੱਠ ਕੇ ਤੁਰਨ ਫਿਰਨ ਲੱਗ ਗਈ ਸੀਗੀ।
ਹਾਲੇਲੂਇਆ। ਸੁਣੋਗੇ ਇੱਕ ਗਵਾਹੀ ਨੂੰ। ਇਹ ਭੈਣ ਦਾ ਨਾਮ ਵੀਰਪਾਲ ਹੈ ਤੇ ਪਿੰਡ ਬੱਡੂਵਾਲ, ਜ਼ਿਲ੍ਹਾ ਮੋਗਾ ਦੇ ਰਹਿਣ ਵਾਲੇ ਆ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਹਾਂ, ਪਰਮੇਸ਼ਰ ਨੇ ਇਹਨਾਂ ਜ਼ਿੰਦਗੀ ਵਿੱਚ ਕੀ ਕੰਮ ਕੀਤਾ।
ਹਾਲੇਲੂਇਆ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸ ਦਾਸੀ ਨੂੰ ਜੈ ਮਸੀਹ ਦੀ। ਇਹ ਗਵਾਹੀ ਮੇਰੇ ਸਿਸਟਰ ਦੀ ਆ। ਉਹਨਾਂ ਦੇ ਨਾ ਪਿਛਲੇ ਅੱਜ 1.5 ਮਹੀਨਾ ਹੋ ਗਿਆ, ਉਹਨਾਂ ਦੇ ਨਾ ਐਕਸੀਡੈਂਟ ਹੋ ਗਿਆ ਸੀ। ਉਹਨਾਂ ਦੀ ਗੱਡੀ ਦੇ ਮੋਟਰਸਾਈਕਲ ਦੇ ਵਿੱਚ ਗੱਡੀ ਵੱਜੀ ਸੀਗੀ। ਜਦੋਂ ਉਹਨਾਂ ਦੀ ਗੱਡੀ ਵੱਜੀ ਤੇ ਗੱਡੀ ਦੇ ਉੱਤੋਂ ਦੀ ਪਲਟ ਕੇ ਨਾ ਡਿੱਗ ਪਈ ਸੀ ਸਿਸਟਰ ਮੇਰੀ। ਤੇ ਉਹ ਪਰ ਪਰਮੇਸ਼ਰ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ ਗੇ। ਤੇ ਜਦੋਂ ਉਹਨਾਂ ਦਾ ਐਕਸੀਡੈਂਟ ਹੋ ਗਿਆ, ਇੰਨਾ ਭਿਅੰਕਰ ਐਕਸੀਡੈਂਟ ਹੋਇਆ ਬਹੁਤ ਜ਼ਿਆਦਾ, ਉਹਦੀ ਬਚਣ ਦੀ ਉਮੀਦ ਕੋਈ ਨਹੀਂ ਸੀ। ਜਿਹੜਾ ਲੱਕ ਦੀਆਂ ਹੱਡੀਆਂ ਸੀ ਨਾ ਉਹ ਸੀਗੀਆਂ, ਮਣਕੇ ਸੀ ਨਾ, ਉਹ ਦਬ ਗਏ ਸੀਗੇ। ਡਾਕਟਰਾਂ ਨੇ ਜਦੋਂ ਉਹਨਾਂ ਦੇ ਐਕਸਰੇ ਵਗੈਰਾ ਕੀਤੇ, ਡਾਕਟਰ ਨੇ ਬੋਲਿਆ ਸੀਗਾ ਕਿ ਇਹਦਾ ਆਪ੍ਰੇਸ਼ਨ ਹੋਊਗਾ ਮਣਕਿਆਂ ਦਾ, ਜਿਹੜੇ ਪਿਛਲੇ ਮਣਕੇ ਉਹ ਕਹਿੰਦੇ ਬਿਲਕੁਲ ਵੀ ਉੱਠ ਨਹੀਂ ਸਕਦੀ ਗੀ ਜਿੰਨਾ ਚਿਰ ਇਹਦਾ ਆਪ੍ਰੇਸ਼ਨ ਨਹੀਂ ਹੋਣਾ ਗਾ। ਤੇ ਪਰ ਆਪ੍ਰੇਸ਼ਨ ਦੇ ਵਿੱਚ ਪੈਸੇ ਵੀ ਬਹੁਤ ਜ਼ਿਆਦਾ ਲੱਗਣੇ ਸੀਗੇ। ਤੇ ਇਸ ਕਾਰਨ ਕਿ ਫਿਰ ਅਸੀਂ ਰੱਬ ਦੇ ਦਾਸਾਂ ਤੋਂ ਪ੍ਰੇ ਕਰਵਾਈ, ਸੰਤਾਂ ਤੋਂ ਵੀ ਪ੍ਰੇ ਕਰਵਾਈ ਕਿ ਇੱਦਾਂ ਕਰਕੇ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਵਾ, ਜਿਹੜੇ ਮਣਕੇ ਉਹ ਟੁੱਟ ਚੁੱਕੇ ਸੀਗੇ, ਆਪ੍ਰੇਸ਼ਨ ਹੋਣਾ ਸੀਗਾ। ਤੇ ਪਰ ਡਾਕਟਰ ਪੂਰਾ ਰਾਹ ਵੀ ਨਹੀਂ ਸੀ ਦੇ ਰਹੇ ਗੇ, ਕਹਿੰਦੇ ਸੀ ਆਪ੍ਰੇਸ਼ਨ ਕਰਨਾ ਵਾ, ਪਰ ਪੂਰਾ ਰਾਹ ਨਹੀਂ ਸੀ ਦੇ ਰਹੇ ਗੇ ਵੀ ਆਪ੍ਰੇਸ਼ਨ ਇਹਦਾ ਕਿਸ ਦਿਨ ਹੋਊਗਾ। ਉਹਨਾਂ ਨੇ ਹਫ਼ਤਾ ਹੋਸਪਿਟਲ ਦੇ ਵਿੱਚ ਹੀ ਰੱਖਿਆ ਵਾ, ਐਕਸਰੇ ਕਰੀ ਗਏ, ਸਕੈਨ ਵਗੈਰਾ ਕਰੀ ਗਏ ਐਕਸਰੇ ਉਹਨਾਂ ਦੇ, ਤੇ ਪਰ ਪੂਰਾ ਰਾਹ ਨਹੀਂ ਸੀ ਦਿੰਦੇ ਵੀ ਇਹਦਾ ਕਿੱਦੇ ਇਹਦਾ ਆਪ੍ਰੇਸ਼ਨ ਹੋਊਗਾ। ਪਰ ਅਸੀਂ ਰੱਬ ਦੇ ਦਾਸਾਂ ਤੋਂ ਹੀ ਪ੍ਰੇ ਕਰਾਉਂਦੇ ਰਹੇ ਹਾਂ ਕਿ ਇਹਨਾਂ ਦੇ ਜਿਹੜੇ ਮਣਕੇ ਆ ਉਹ ਠੀਕ ਹੋ ਜਾਣ। ਤੇ ਪਰ ਉਹਨਾਂ ਨੇ ਰੱਬ ਦੇ ਦਾਸਾਂ ਤੋਂ, ਸੰਤਾਂ ਤੋਂ ਅਸੀਂ ਪ੍ਰੇ ਕਰਾਉਂਦੇ ਰਹੇ, ਲਗਾਤਾਰ ਪ੍ਰੇ ਕਰਾਉਂਦੇ ਰਹੇ ਔਰ maha Abhishek ਦਾ ਔਲ ਵੀ ਉਹਦੇ ਸਰੀਰ 'ਤੇ ਲਗਾਉਂਦੇ ਰਹੇ ਪਿੱਛੇ ਮਣਕਿਆਂ 'ਤੇ। ਮੰਮੀ ਗਈ ਹੋਈ ਸੀ ਉਹਨਾਂ ਕੋਲੇ, ਉਹਦੇ ਔਲ ਲਗਾਉਂਦੇ ਰਹੇ ਹਾਂ ਅਤੇ ਉਹਦੇ ਬਿਲਕੁਲ ਮਣਕੇ ਫਿਰ ਕੋਈ ਆਪ੍ਰੇਸ਼ਨ ਨਹੀਂ ਹੋਇਆ। ਡਾਕਟਰਾਂ ਨੇ ਬੋਲਿਆ ਬਾਅਦ 'ਚੋਂ, ਕਹਿੰਦੇ ਕੋਈ ਗੱਲ ਨਹੀਂ, ਇੱਦਾਂ ਹੀ ਠੀਕ ਹੋ ਜਾਣਗੇ, ਤੁਸੀਂ ਘਰੇ ਲੈ ਜਾਓ। ਉਹਦੇ ਉਹਨਾਂ ਨੇ ਬੈਲਟ ਲਾ ਕੇ ਉਹਨਾਂ ਨੇ ਘਰੇ ਭੇਜ ਦਿੱਤਾ ਅਤੇ ਉਹਨਾਂ ਨੇ ਮੈਡੀਸਨ ਦੇ ਦਿੱਤੀ। ਉਹ ਕਹਿੰਦੇ ਮੈਡੀਸਨ ਖਾ ਲਓ, ਇਹਦੇ ਨਾਲ ਇੱਦਾਂ ਹੀ ਫਰਕ ਪੈ ਜਾਊਗਾ। ਮੈਂ ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ maha Abhishek ਦੀ ਔਲ ਦੇ ਨਾਲ, ਰੱਬ ਦੇ ਦਾਸ ਦਾਸੀ ਦੇ ਨਾਲ, ਦੁਆਵਾਂ ਦੇ ਨਾਲ ਉਹ ਬਿਲਕੁਲ ਭੈਣ ਠੀਕ ਆ। ਡਾਕਟਰਾਂ ਨੇ ਬੋਲਿਆ ਸੀ ਕਿ 3 ਮਹੀਨੇ ਉਹ ਬੈੱਡ ਤੋਂ ਬਿਲਕੁਲ ਨਹੀਂ ਉੱਠ ਸਕਦੀ ਗੀ, ਪਰ ਪਰਮੇਸ਼ਰ ਦਾ ਇੰਨਾ ਧੰਨਵਾਦ ਕਰਦੇ, 15 ਦਿਨਾਂ ਦੇ ਵਿੱਚ ਵਿੱਚ ਹੀ ਉਹ ਭੈਣ ਬਿਲਕੁਲ ਉੱਠ ਕੇ ਤੁਰਨ ਫਿਰਨ ਲੱਗ ਗਈ ਸੀਗੀ। ਪਰਮੇਸ਼ਰ ਦੇ ਰੱਬ ਦੇ ਦਾਸ ਦਾ ਬਹੁਤ ਧੰਨਵਾਦ ਕਰਦੇ ਹਾਂ।
ਉਹ ਵੱਡੇ ਵੱਡੇ ਕੰਮ ਕਰਦਾ ਏ ਮਹਾ ਅਭਿਸ਼ੇਕ
ਸ਼ੇਕੀ ਯਹੋਵਾ ਦਾ, ਸ਼ੇਕੀ ਯਹੋਵਾ ਦਾ।
ਮਹਾ ਅਭਿਸ਼ੇਕ। ਹਾਲੇਲੂਇਆ।
ਹਾਲੇਲੂਇਆ।
ਪਰ ਭੈਣ ਇੱਦਾਂ ਵਾ ਕਿ ਉਹ ਪਰਮੇਸ਼ਰ ਦੇ ਵਿੱਚ ਵਿਸ਼ਵਾਸ ਨਹੀਂ ਕਰਦੇਗੇ, ਕਿਉਂਕਿ ਉਹ ਦੇਵੀ ਦੇਵਤਿਆਂ ਨੂੰ ਮੰਨਦੇ ਆ। ਪਰ ਪਰਮੇਸ਼ਰ ਦਾ ਧੰਨਵਾਦ ਕਰਦੇ ਆ, ਹੁਣ ਭੈਣ ਉਹ ਵਿਸ਼ਵਾਸ ਕਰਦੀ ਆ, ਕਿਉਂਕਿ ਜਦੋਂ ਆਪਣੇ ਕੋਲ ਦੁੱਖ ਆਉਂਦਾ, ਪਰਮੇਸ਼ਰ ਦੇ ਨੇੜੇ ਵੀ ਆਪਾਂ ਤਾਂ ਹੀ ਆਉਂਦੇ ਆ। ਧੰਨਵਾਦ ਕਰਦੇ ਉਹਨਾਂ ਦਾ ਐਕਸੀਡੈਂਟ ਹੋਣ ਦੇ ਕਾਰਨ ਹੀ ਉਹ ਪਰਮੇਸ਼ਰ ਦੇ ਨੇੜੇ ਆਏ ਆ ਅਤੇ ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦੇ ਆ। ਜਦੋਂ ਆਪਣੇ ਦੁੱਖ ਆਉਂਦੇ, ਆਪਾਂ ਦੁੱਖਾਂ ਦੇ ਕਾਰਨ ਹੀ ਪਰਮੇਸ਼ਰ ਦੇ ਨੇੜੇ ਆਉਂਦੇ ਆ। ਧੰਨਵਾਦ ਕਰਦੇ ਪਰਮੇਸ਼ਰ ਦਾ।
ਹਾਲੇਲੂਇਆ।